ਰਸੋਲੀਆਂ ਸੀਗੀਆਂ ਲੇਡੀ ਦੇ, ਰਸੋਲੀਆਂ ਸੀਗੀਆਂ, ਰਸੋਲੀਆਂ ਕਹਿੰਦੇ ਜੀ ਇਹਦਾ ਆਪਰੇਟ ਕਰਨਾ ਪਊਗਾ। ਜਦੋਂ ਫਰੂਕੀ ਸਾਹਿਬ ਰਸੋਲੀਆਂ ਦਾ ਆਪਰੇਟ ਹੋ ਜਾਂਦਾ, ਬੇਬੀ ਫਿਰ ਵੀ ਕਨਸੀਵ ਨਹੀਂ ਹੁੰਦਾ। ਜਦੋਂ ਉਹ ਸਾਡੇ ਕੋਲੇ ਆਏ, ਉਹ ਸਾਨੂੰ ਕਹਿੰਦੇ ਜੀ ਬੜਾ ਮਨ 'ਚ ਹੁੰਦਾ ਸਵਾਲ ਹੁੰਦੇ ਨੇ ਵੀ ਕੀ ਬੇਬੀ ਕਨਸੀਵ ਹੋ ਜੂ। ਉਹਨਾਂ ਨੂੰ ਕੀ ਸੀਗਾ, ਉਹਨਾਂ ਦੇ ਗੱਠਾਂ ਸੀਗੀਆਂ, ਕੁਝ ਲਕੋਰੀਆ ਦੀ ਪ੍ਰੋਬਲਮ ਸੀਗੀ। ਜਦੋਂ ਉਹਨਾਂ ਨੂੰ ਅਸੀਂ ਮੈਡੀਸਨ ਦਿੱਤੀ, ਰਸੋਲੀਆਂ ਦੀ ਹਜੇ ਮੈਡੀਸਨ ਦਿੱਤੀ ਸੀ ਫਰੂਕੀ ਸਾਹਿਬ, ਹਜੇ ਬੇਬੀ ਕਨਸੀਵ ਕਰਨ ਦੀ ਮੈਡੀਸਨ ਨਹੀਂ ਦਿੱਤੀ ਸੀ। ਰਸੋਲੀਆਂ ਹੀ ਖੁਰ ਕੇ ਦੋ ਦੋ ਢਾਈ ਮਹੀਨੇ ਦੇ ਵਿੱਚ ਵਿੱਚ ਰਿਜ਼ਲਟ ਆ ਗਿਆ ਜੀ।
ਡਾਕਟਰ ਸਾਹਿਬ, ਫਿਰ ਇਹਦਾ ਪੱਤਿਆਂ ਦਾ ਇਸਤੇਮਾਲ ਕਿਵੇਂ ਕਰ ਸਕਦੇ ਹਾਂ?
ਇਹਦਾ ਕਾੜਾ ਬਣਾ ਕੇ ਵੀ ਪੀ ਸਕਦੇ ਹਾਂ, ਜਿਨ੍ਹਾਂ ਨੂੰ ਜ਼ਿਆਦਾ ਵੀਕਨੈਸ ਹੁੰਦੀ ਆ। ਜਿਵੇਂ ਅੱਗੇ ਇਹਨਾਂ ਦੇ ਫਲ ਆ ਜਾਂਦੇ ਨੇ, ਫਲਾਂ ਦੀ ਸਮੂਦੀ ਜੀ ਬਣਾ ਕੇ ਵੀ ਪੀ ਸਕਦੇ ਹਾਂ।
ਦਰਖਤ ਕਾਹਦਾ ਜੀ?
ਇਹ ਤੂਤ ਦਾ ਦਰਖਤ ਆ ਜੀ, ਸ਼ਹਿਤੂਤ ਦਾ।
ਅੱਛਾ, ਸ਼ਹਿਤੂਤ ਹੈ।
ਤੇ ਗੱਠਾਂ ਲਈ ਬਹੁਤ ਜ਼ਰੂਰੀ ਆ, ਬਹੁਤ ਜ਼ਿਆਦਾ ਫਾਇਦੇਮੰਦ ਆ। ਕਈਆਂ ਨੂੰ ਮੈਂਸਸ ਰੁਕ ਜਾਂਦੀ ਆ, ਮੈਂਸਸ ਦੇ ਨਾਲ ਗੱਠਾਂ ਬਣ ਜਾਂਦੀਆਂ ਨੇ, ਜਾਂ ਜੈਨੇਟਿਕ ਵੀ ਹੋ ਜਾਂਦੀਆਂ ਨੇ ਕਈਆਂ ਨੂੰ, ਕਈਆਂ ਦਾ weight ਜ਼ਿਆਦਾ ਹੋ ਜਾਂਦਾ, ਉਹਦੇ ਕਰਕੇ ਵੀ ਹੋ ਜਾਂਦੀਆਂ ਨੇ।
ਇਹ ਖੋਰ ਦੂ ਹੈ ਜੀ, ਪੱਤੇ ਖੋਰ ਦੇਣਗੇ?
ਹਾਂਜੀ।